ਅੱਜ ਦੀ ਵੀਡੀਓ ਵਿੱਚ ਮੈਂ ਗੱਲਬਾਤ ਕਰਾਂਗੀ ਕਿ ਮੰਨ ਲਓ ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰਨ ਲੱਗੇ ਆ ਜਾਂ ਕੋਈ ਬਿਜ਼ਨਸ ਸ਼ੁਰੂ ਕਰਨ ਲੱਗੇ ਆ ਤੇ ਤੁਸੀਂ ਹੰਡਰਡ ਪਰਸੈਂਟ ਰੈਡੀ ਹੈਗੇ ਆ, ਤੁਸੀਂ ਮਨ ਬਣਾ ਲਿਆ ਕਿ ਇਹ ਕੰਮ ਕਰਨਾ ਹੀ ਕਰਨਾ ਆ, ਪਰ ਫਿਰ ਵੀ ਤੁਸੀਂ ਕਹਿੰਦੇ ਕਿ ਚਲੋ ਆਪਣੀ ਕੋਈ ਜਾਣ ਪਛਾਣ ਦਾ ਹੈਗਾ, ਐਕਸਪੀਰੀਅੰਸਡ ਪਰਸਨ ਹੈਗਾ, ਉਹਦੇ ਕੋਲੋਂ ਜਾ ਕੇ ਨਾ ਸਲਾਹ ਲੈਂਦੇ ਆ, ਤੇ ਉਹ ਬੰਦਾ ਤੁਹਾਨੂੰ ਮੰਨ ਲਓ ਨੈਗੇਟਿਵ ਗਾਈਡ ਕਰ ਦਿੰਦਾ ਆ, ਕਹਿ ਦਿੰਦਾ ਕਿ ਛੱਡ ਪਰਾਂ, ਮੈਂ ਵੀ ਟਰਾਈ ਕੀਤਾ ਸੀਗਾ, ਗੱਲ ਨਹੀਂ ਬਣੀ, ਤੂੰ ਰਹਿਣ ਦੇ, ਤੂੰ ਵੀ ਨਾ ਕਰੀ, ਕਿਤੇ ਫਸ ਨਾ ਜਾਵੀਂ। ਤੁਸੀਂ ਹੰਡਰਡ ਪਰਸੈਂਟ ਰੈਡੀ ਹੁੰਦੇ ਹੋਏ ਵੀ ਤੁਹਾਨੂੰ ਕਿਸੇ ਨੇ ਉਹ ਨੈਗੇਟਿਵ ਗੱਲ ਕਹਿ ਦਿੱਤੀ ਨਾ, ਤੁਸੀਂ ਉਹ ਗੱਲ ਲੈ ਕੇ ਛੇਤੀ ਬਹਿ ਜਾਣਾ ਕਿ ਨਹੀਂ, ਉਹਨੇ ਮਨਾ ਕੀਤਾ ਵੀ ਉਹ ਬੰਦਾ ਕਹਿੰਦਾ ਮੈਂ ਵੀ ਕਰਕੇ ਦੇਖਿਆ ਸੀਗਾ, ਵੀ ਹੋ ਸਕਦਾ ਮੇਰੇ ਕੋਲੋਂ ਵੀ ਨਾ ਹੋਵੇ। ਤੁਹਾਨੂੰ ਤੁਹਾਨੂੰ ਕੀ ਪਤਾ ਕਿ ਉਹ ਪਰਸਨ ਨੇ ਉਸ ਲੈਵਲ ਤੱਕ ਆਪਣਾ ਹਾਰਡ ਵਰਕ ਕੀਤਾ ਕਿ ਨਹੀਂ ਕੀਤਾ, ਉਹਨੇ ਆਪਣੀ ਮਿਹਨਤ ਲਾਈ ਕਿ ਨਹੀਂ ਲਾਈ। ਸੋ ਸਾਨੂੰ ਨਹੀਂ ਪਤਾ ਉਹਨੇ ਉਹ ਕੰਮ ਕਿਸ ਹਿਸਾਬ ਨਾਲ ਕੀਤਾ, ਤੇ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਤੁਹਾਡੇ ਵਿੱਚ ਕਿੰਨੀ ਪੋਟੈਂਸ਼ੀਅਲ ਹੈਗੀ ਹੈ ਕਿ ਤੁਸੀਂ ਕਿੰਨਾ ਵਧੀਆ ਕੰਮ ਕਰ ਸਕਦੇ ਆ। ਜੇ ਤੁਹਾਡੇ ਵਿੱਚ ਇੱਛਾ ਹੈਗੀ ਆ, ਤੁਸੀਂ ਆਪਣੇ ਆਪ ਨੂੰ you know ready ਕਰ ਲਿਆ ਹੋਇਆ ਹੰਡਰਡ ਪਰਸੈਂਟ ਹਾਂ ਕੰਮ ਕਰਨਾ, ਇਹਦਾ ਲੋਕਾਂ ਦੀਆਂ ਸੁਣਨੀਆਂ ਛੱਡੋ। ਸੌ ਦੇ ਵਿੱਚੋਂ ਕਿਤੇ ਇੱਕ ਪਰਸੈਂਟ ਹੀ ਕੋਈ ਪਰਸਨ ਹੋਊਗਾ ਜਿਹੜਾ ਤੁਹਾਨੂੰ ਵਧੀਆ ਵੇ ਦੇ ਨਾਲ ਮੋਟੀਵੇਟ ਕਰੂਗਾ ਜਾਂ ਗਾਈਡ ਕਰੂਗਾ, ਵੀ ਕਹੂਗਾ ਕਿ ਹਾਂ ਤੂੰ ਕਰ ਲਾ। ਮੈਂ ਅਸੀਂ ਸੋਚਣ ਲੱਗ ਪੈਂਦੇ ਹਾਏ ਜੇ ਮੈਂ ਸਕਸੈਸ ਨਾ ਹੋਇਆ। ਇਨਸਟੈਡ ਆਫ this ਤੁਸੀਂ ਇਹ ਸੋਚੋ ਕਿ ਹਾਂ ਜੇ ਮੈਂ ਸਕਸੈਸ ਹੋ ਗਿਆ। ਅਸੀਂ ਪੋਜ਼ੀਟਿਵ ਸੋਚਾਂਗੇ ਤਾਂ ਪੋਜ਼ੀਟਿਵ ਜ਼ਰੂਰ ਹੁੰਦਾ ਹੀ ਹੁੰਦਾ ਆ। ਮੈਂ ਇਹ ਜ਼ਰੂਰ ਇਹ ਗੱਲ ਅਜ਼ਮਾਈ ਹੋਈ ਆ ਕਿ ਜਦੋਂ ਪਹਿਲਾਂ ਮੈਂ ਵੀ ਇਹ ਨਹੀਂ ਕਹਿੰਦੀ ਕਿ ਮੈਂ ਹੁਣੇ ਹੀ ਬੜੀ ਪੋਜ਼ੀਟਿਵ ਹੋਣ ਲੱਗੀ ਹਾਂ ਜਾਂ ਬੜੀ ਮੋਟੀਵੇਟ ਰਹਿਣ ਲੱਗੀ ਹਾਂ, ਪਹਿਲਾਂ ਮੈਂ ਵੀ ਬੜਾ ਨੈਗੇਟਿਵ ਜਿਹਾ ਸੋਚਦੀ ਹੁੰਦੀ ਸੀ, ਬੜਾ ਮੇਰਾ ਮਾਈਂਡ ਹੈ ਨਾ ਨੈਗੇਟਿਵ ਹੀ ਰਹਿਣਾ ਆ, ਪਤਾ ਨਹੀਂ ਮੇਰੇ ਤੋਂ ਹੋਣਾ ਕਿ ਨਹੀਂ ਹੋਣਾ, ਇੱਦਾਂ ਦੀਆਂ ਗੱਲਾਂ ਸੋਚੀ ਜਾਣੀਆਂ ਆਪਣੇ ਮਨ 'ਚ। ਪਰ ਮੈਂ ਕਿਹਾ ਛੱਡ ਮਨਾ ਵੀ ਮੈਂ ਨੈਗੇਟਿਵ ਸੋਚੀ ਜਾਂਦੀ ਹਾਂ, ਵੀ ਮੈਂ ਪੋਜ਼ੀਟਿਵ ਸੋਚਾਂ। ਮੈਂ ਇੱਕ ਦਿਨ ਇੱਦਾਂ ਦੇਖਦੀ ਦੇਖਦੀ ਨਾ ਮੋਟੀਵੇਸ਼ਨਲ ਥਿੰਗਸ ਬੜੀਆਂ ਸੁਣੀਆਂ ਤੇ ਮੈਂ ਆਪਣੇ ਆਪ ਨੂੰ ਇੱਦਾਂ ਲੱਗਿਆ ਕਿ ਨਹੀਂ ਮੈਂ ਕਰ ਲੈਣਾ ਵੀ ਇਹ ਕੰਮ, ਬਿਜ਼ਨਸ ਜਿਹੜਾ ਹੈਗਾ ਨਾ, ਜਿਹੜਾ ਕਿ ਮੈਂ ਘਰ ਤੋਂ ਰਹਿ ਕੇ ਕਰਦੀ ਹਾਂ। Then ਮੈਂ ਕਦੀ ਮੁੜ ਕੇ ਨਹੀਂ ਦੇਖਿਆ। ਮੈਂ ਆਲਵੇਜ਼ ਟਰਾਈ ਕਰਦੀ ਹੁੰਦੀ ਹਾਂ ਕਿ ਮੈਂ ਮੋਟੀਵੇਸ਼ਨਲ ਥਿੰਗਸ ਹੀ ਦੇਖਾਂ, ਮੋਟੀਵੇਸ਼ਨਲ ਸਪੀਚ ਜਿਹੜੀਆਂ ਉਹੀ ਸੁਣਾਂ, ਨੈਗੇਟਿਵ ਗੱਲਾਂ ਨਾ ਸੁਣਾਂ। ਤੇ ਜੇ ਕੋਈ ਨੈਗੇਟਿਵ ਕਮੈਂਟ ਵੀ ਕਰ ਜਾਂਦਾ ਆ ਕੇ, ਮੇਰੇ ਤਾਂ ਸਿਰ ਤੋਂ ਲੰਘ ਜਾਂਦਾ, ਮੈਨੂੰ ਸਮਝ ਨਹੀਂ ਆਉਂਦਾ ਵੀ ਨੈਗੇਟਿਵ ਇਹਨੇ ਕਰ ਕੀ ਦਿੱਤਾ ਮੈਨੂੰ, ਮਤਲਬ ਮੈਂ ਦਿਲ ਤੇ ਨਹੀਂ ਲਾਉਂਦੀ ਗੱਲਾਂ। ਜੇ ਲੋਕਾਂ ਦੀਆਂ ਨੈਗੇਟਿਵ ਗੱਲਾਂ ਨੂੰ ਦਿਲ ਤੇ ਲਾ ਕੇ ਬਹਿ ਜਾਓ, ਬਸ ਫਿਰ ਤਾਂ ਅਸੀਂ ਕੰਮ ਕਰ ਲਏ। ਸੋ ਨੈਗੇਟਿਵ ਹੋਣਾ ਛੱਡੋ ਤੁਸੀਂ, ਨੈਗੇਟਿਵ ਲੋਕਾਂ ਦੀਆਂ ਗੱਲਾਂ ਸੁਣਨੀਆਂ ਛੱਡੋ। ਜੇ ਤੁਹਾਨੂੰ ਲੱਗਦਾ ਆ ਕਿ ਕੰਮ ਬਿਲਕੁਲ ਸਹੀ ਹੈਗਾ, ਹੁਣ ਤੁਸੀਂ ਮੇਰੇ ਬਿਜ਼ਨਸ ਦੀ ਇਨਫੋਰਮੇਸ਼ਨ ਲੈਂਦੇ ਆ, ਤੁਹਾਨੂੰ ਲੱਗਦਾ ਕਿ ਤੁਸੀਂ ਕੁਛ ਇੱਦਾਂ ਦਾ ਕੰਮ ਕਰਨਾ ਚਾਹੁੰਦੇ ਆ, ਤੁਸੀਂ ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਖੁਦ ਕਰੋ, ਚੰਗੀ ਤਰ੍ਹਾਂ ਇਨਕੁਆਇਰੀਜ਼ ਇਹਦੀਆਂ ਪਾਓ, ਤੁਸੀਂ ਇਹਦਾ ਇਨਫੋਰਮੇਸ਼ਨ ਲਓ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਵੀ ਕੁਛ ਇੱਦਾਂ ਦਾ ਕਰਨਾ ਚਾਹੁੰਦੇ ਆ, ਜੇ ਤੁਸੀਂ ਲੋਕਾਂ ਕੋਲ ਸਲਾਹ ਲੈਣ ਚਲੇ ਗਏ, then ਮੈਂ ਤੁਹਾਨੂੰ ਲਿਖ ਕੇ ਦੇ ਦਿੰਦੀ ਕਿ ਤੁਹਾਨੂੰ ਕਦੀ ਨਹੀਂ ਕਿਸੇ ਨੇ ਵੀ ਕਹਿਣਾ ਕਿ ਹਾਂ ਤੂੰ ਕਰ ਲੈ ਕੰਮ ਇਹ। ਸੋ ਆਪਣੇ ਦਿਲ ਦੀ ਸੁਣੋ, ਤੁਹਾਨੂੰ ਲੱਗਦਾ ਕਿ ਤੁਸੀਂ ਕੰਮ ਕਰ ਸਕਦੇ ਹੋ, then join ਕਰ ਸਕਦੇ ਹੋ ਤੁਸੀਂ ਬਿਜ਼ਨਸ, ਫ੍ਰੀ ਇਨਫੋਰਮੇਸ਼ਨ ਲੈ ਲਓ ਤੇ ਤੁਹਾਨੂੰ ਲੱਗਦਾ ਕਿ ਤੁਸੀਂ ਕੁਛ ਇੱਦਾਂ ਦਾ ਲੱਭਦੇ ਸੀਗੇ, ਫਿਰ ਤੁਸੀਂ ਕੰਟੀਨਿਊ ਕਰ ਸਕਦੇ ਇਸ ਬਿਜ਼ਨਸ ਨੂੰ। Then message ਮੀ ਜੇ ਤੁਸੀਂ ਵੀ ਇਸ ਬਿਜ਼ਨਸ ਦੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਆ, ਘਰ ਤੋਂ ਕੰਮ ਕਰਨਾ ਚਾਹੁੰਦੇ ਆ, ਪ੍ਰੋਪਰ ਟ੍ਰੇਨਿੰਗ ਮਿਲੂਗੀ, ਐਪ ਐਂਡ ਟੂਲਸ ਜੋ ਵੀ ਚਾਹੀਦੇ ਨੇ ਕੰਮ ਕਰਨ ਲਈ ਸਾਰੇ ਤੁਹਾਨੂੰ ਪ੍ਰੋਵਾਈਡ ਕਰਾਏ ਜਾਣਗੇ। Thank you ਜੀ।